ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਵੀ ਮਹਾਰਾਜ ਮਾਈਕ੍ਰੋਫੋਨ ਲੈ ਕੇ ਆ ਗਏ, ਠੀਕ ਹੈ ਜੀ। ਤੇ ਜਿਹੜੇ ਮਾਈਕ੍ਰੋਫੋਨ ਨੇ, ਇਹ ਬੜੇ ਘੱਟ ਰੇਟ ਦੇ ਨੇ। ਆਪਾਂ ਇੱਕ ਤੇ ਤਾਂ ਮਾਈਕ੍ਰੋਫੋਨ ਇਹ ਮੇਰੇ ਇੱਧਰ ਲੱਗਿਆ ਪਿਆ, ਅਟੈਚ ਕੀਤਾ ਪਿਆ ਮੈਂ, ਠੀਕ ਹੈ ਜੀ। ਇਹ ਫੋਨ ਨਾਲ ਅਟੈਚ ਹੋਇਆ ਪਿਆ। ਤੇ ਇਹ ਡਬਲ ਵਾਲਾ, ਇਹਨਾਂ ਦਾ ਰੇਟ ਹੈਗਾ ਸਿਰਫ 400 ਰੁਪਏ, ਸਿਰਫ ਤੇ ਸਿਰਫ 400 ਰੁਪਏ। ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਹੈ, ਉਹ ਛੋਟੇ ਲੈਵਲ ਤੋਂ ਕਰ ਸਕਦੇ ਨੇ, ਹਨਾ। ਤੇ ਬਾਕੀ ਆਹ ਆ ਗਿਆ ਇੱਕ, ਦੋ ਮਾਈਕ੍ਰੋਫੋਨ ਆ ਗਏ, ਇੱਕ ਇੱਧਰ ਲੱਗਿਆ ਪਿਆ, ਇੱਕ ਆਹ ਆ ਗਿਆ, ਠੀਕ ਹੈ ਜੀ। ਆਪਾਂ ਹੋਰ ਵਿਖਾਉਂਦੇ ਹਾਂ ਤੁਹਾਨੂੰ ਅੱਗੇ। ਇੱਕ ਇਹਦੇ ਨਾਲ ਮਿਲਦੀ ਹੈ C type data cable, ਉਹ ਵੀ ਆਪਾਂ ਖੋਲ੍ਹਣ ਲੱਗੇ ਆਂ, ਕੱਢਦੇ ਆਂ ਹੁਣ ਉਹਨੂੰ ਬਾਹਰ। ਉਹ ਹਜੇ ਤੱਕ ਲਾਈ ਤੇ ਨਹੀਂ ਹੈਗੀ। ਆਹ ਆ ਗਈ ਮਹਾਰਾਜ C type data cable, ਠੀਕ ਹੈ ਜੀ। ਤੇ ਜਿੰਨੇ ਵੀ ਆਪਣੇ C type phone ਹੈਗੇ ਨੇ, ਉਹਨਾਂ ਦੇ ਨਾਲ ਅਟੈਚ ਸੁਖਾਲੇ ਤਰੀਕੇ ਨਾਲ ਹੋ ਜਾਂਦਾ, ਮਿੰਟੋ ਮਿੰਟ ਹੀ ਹੁੰਦਾ। ਤੇ ਬਾਕੀ ਆਹ ਆ ਗਿਆ ਆਪਣਾ, ਕੀ ਕਹਿੰਦੇ ਨੇ ਇਹਨੂੰ, ਆਈਫੋਨ ਦੇ ਨਾਲ ਲੱਗਣ ਵਾਲਾ, ਬਲੂਟੁੱਥ ਦੇ ਰਾਹੀਂ ਹੈ ਨਾ, ਇਹ ਆਈਫੋਨ ਦੇ ਨਾਲ ਲੱਗ ਜਾਂਦਾ। ਇਹਨੂੰ ਆਪਾਂ ਵਿੱਚ ਪਾਉਂਦੇ ਹਾਂ ਹੁਣ, ਤੇ ਡਾਟਾ ਕੇਬਲ ਵੀ ਬੰਦ ਕਰਦੇ ਹਾਂ। ਤੇ ਬਾਕੀ ਆਪਾਂ ਹੁਣ ਇਹਦੀ ਰੇਂਜ ਵੇਖਦੇ ਹਾਂ ਵੀ ਰੇਂਜ ਕਿੰਨੀ ਹੈ। ਹੁਣ ਤੇ ਆਪਾਂ ਵੱਧ ਤੋਂ ਵੱਧ 5-7 ਮੀਟਰ ਦੀ ਦੂਰੀ ਤੇ ਖੜੇ ਆ। ਤੇ ਜੋ ਇਹਦੇ ਬਾਕਸ ਦੇ ਉੱਤੇ ਲਿਖਿਆ, ਉਹ ਲਿਖਿਆ 20 ਮੀਟਰ, 20 ਮੀਟਰ ਲਿਖਿਆ ਮਹਾਰਾਜ, ਵੀ 20 ਮੀਟਰ ਦੀ ਰੇਂਜ ਹੈਗੀ ਇਹਦੀ। ਬਾਕੀ ਚਲੋ ਆਪਾਂ ਟਰਾਈ ਕਰਦੇ ਹਾਂ ਹੁਣ, ਹਨਾ, ਟਰਾਈ ਕਰਦੇ ਹਾਂ। ਤੇ ਹੈਗੇ ਚਾਈਨੀਜ਼ ਨੇ, ਗਰੰਟੀ ਗਰੰਟੀ ਦੀ ਕੋਈ ਨਹੀਂ ਹੈਗੀ, ਠੀਕ ਹੈ ਜੀ, ਗਰੰਟੀ ਕੋਈ ਨਹੀਂ, ਪਰ ਡਿੱਗਣ ਨਾ, ਜੇ ਡਿੱਗ ਗਏ ਫੇਰ ਖਰਾਬ ਹੋ ਸਕਦੇ ਨੇ, ਅਦਰਵਾਈਜ਼ ਖਰਾਬ ਨਹੀਂ ਹੋਣਗੇ। ਤੇ ਬਾਕੀ ਆਪਾਂ ਇਹਨਾਂ ਦਾ ਹੁਣ ਵੇਖ ਲੈਂਦੇ ਆ। ਚਲੋ ਕੈਮਰਾਮੈਨ ਸਾਹਿਬ ਆ, ਮਾੜੀ ਦੂਰ ਜਾਓ ਜੀ ਹੁਣ, ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋਈ ਜਾਓ, ਪਿੱਛੇ ਹੋ ਜਾਓ, ਪਿੱਛੇ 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 ਜਾਈ ਜਾਓ। ਵੇਖੇ ਵੇਖੇ ਮਹਾਰਾਜ, ਖੰਭੇ 'ਚ ਨਾ ਲੱਗ ਜਾਵੇ, 10-15 ਮੀਟਰ ਤੇ ਹੋ ਵੀ ਗਏ ਨੇ। ਇਹਦੇ ਡੱਬੀ ਦੇ ਉੱਤੇ ਤੇ 20 ਮੀਟਰ ਲਿਖਿਆ ਸਾਰਾ, ਵੀ 20 ਮੀਟਰ ਤੱਕ ਆਪਾਂ ਇਹਦੀ ਰੇਂਜ ਹੈਗੀ ਹੈ, ਠੀਕ ਹੈ। ਤੇ ਬਾਕੀ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ ਹੁਣ। ਲਓ ਜੀ, ਇਹ ਬੰਦ ਕਰਤਾ। ਇਹਦੇ ਨਾਲ ਦੋ ਆਉਂਦੇ ਨੇ, ਠੀਕ ਹੈ, ਮਾਈਕ੍ਰੋਫੋਨ ਦੋ ਹੀ ਆਉਂਦੇ ਨੇ ਇਹਦੇ ਨਾਲ। ਤੇ ਮਹਾਰਾਜ, ਜਿਹੜੇ ਆਪਣੇ ਇਹ ਮਾਈਕ੍ਰੋਫੋਨ ਹੈਗੇ ਨੇ, ਠੀਕ ਹੈ, ਇਹਨਾਂ ਦੇ ਨਾਲ ਇੱਕ ਤੇ ਪੂਰਾ ਨਜ਼ਾਰਾ ਆਉਂਦਾ ਵੀਡੀਓ ਬਣਾਉਣ ਦਾ, ਠੀਕ ਹੈ। ਤੇ ਜੇ ਆਪਾਂ ਸਿੰਪਲ ਵੀਡੀਓ ਬਣਾਉਂਦੇ ਆ ਇਕੱਲੇ ਫੋਨ ਨਾਲ, ਤੇ ਉਹ ਮਜ਼ਾ ਨਹੀਂ ਆਉਂਦਾ, ਗੱਲਬਾਤ ਬਣਦੀ ਨਹੀਂ ਉਹਦੇ ਨਾਲ। ਤਾਂ ਕਰਕੇ ਜਿਹੜੇ ਮਾਈਕ੍ਰੋਫੋਨ ਨੇ, ਇਹ ਅਤੀ ਜ਼ਰੂਰੀ ਨੇ, ਅਤੀ ਜਿਹਨੂੰ ਕਹਿੰਦੇ ਨੇ, ਠੀਕ ਹੈ ਜੀ।
ਮਹਾਰਾਜ, ਜਿਹੜਾ ਇਹਨਾਂ ਦਾ ਮਾਈਕ੍ਰੋਫੋਨ ਦਾ ਮਾਡਲ ਨੰਬਰ ਹੈਗਾ, ਉਹ ਹੈਗਾ K9 wireless microphone. ਠੀਕ ਹੈ ਜੀ, K9 wireless microphone. ਦੂਜੀ ਗੱਲ ਆ, ਇਹਨਾਂ ਦਾ ਬੈਟਰੀ ਬੈਕਅਪ ਹੈਗਾ 1 ਤੋਂ 1.5 ਘੰਟੇ ਦੇ ਵਿੱਚ, 1 ਤੋਂ 1.5 ਘੰਟੇ ਦੇ ਵਿੱਚ। ਜਿਹੜੇ ਵੀਰ ਆਪਣੇ ਮਾਈਕ੍ਰੋਫੋਨ ਨਾਲ ਵੀਡੀਓ ਬਣਾਉਂਦੇ ਨੇ, ਉਹ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਮੇਰਾ ਭਰਾ। Thank you.